ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਘੋੜੇ ਨਾਲ ਸ਼ੁਰੂਆਤ ਕਰਨੀ ਚਾਹੀਦੀ ਹੈ ਜਾਂ ਘੋੜੀ ਨਾਲ, ਉਹਦੇ ਬਾਰੇ ਆਪਣੀ ਚਰਚਾ ਹੋ ਗਈ ਸੀ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਘੋੜਾ ਕਦੋਂ ਰੱਖਣਾ ਚਾਹੀਦਾ। ਘੋੜੇ ਤੋਂ ਮਤਲਬ ਸਾਨ੍ਹੀ ਘੋੜਾ, ਜਿਹੜਾ ਤੁਸੀਂ ਸਟੈਲੀਅਨ ਤਿਆਰ ਕਰਕੇ ਰੱਖੋਗੇ, ਤੁਹਾਡੇ ਕੋਲੇ ਘੋੜੀਆਂ ਵਾਲੇ ਆਉਣਗੇ, ਬਰੀਡਿੰਗ ਚਾਰਜਿਸ ਲਓਗੇ, ਇੱਕ ਪੂਰਾ ਉਸਦਾ ਬਿਜ਼ਨਸ ਚਲਾਓਗੇ, ਉਹ ਕਦੋਂ ਰੱਖਣਾ ਚਾਹੀਦਾ? ਠੀਕ ਹੈ, ਆਪਣਾ ਆਪਣਾ ਨਜ਼ਰੀਆ ਸਭ ਦਾ, ਕਿ ਕਈ ਲੋਕ ਕਹਿੰਦੇ ਆ ਸ਼ੁਰੂਆਤ ਹੀ ਇਸ ਤਰ੍ਹਾਂ ਕਰਨੀ ਚਾਹੀਦੀ ਹੈ, ਪਰ ਮੈਂ ਇਹ ਚੀਜ਼ ਨਾਲ ਕਦੇ ਸਹਿਮਤ ਨਹੀਂ ਹਾਂ ਕਿ ਸ਼ੁਰੂਆਤ ਤੁਸੀਂ ਘੋੜੇ ਨਾਲ ਕਰੋ। ਇਹਦੇ ਵਿੱਚ ਵੀ ਕੁਛ ਕਾਰਨ ਹੁੰਦੇ ਆ ਕਿ ਜਦੋਂ ਤੁਸੀਂ ਘੋੜੀਆਂ ਰੱਖਣੀਆਂ ਸ਼ੁਰੂ ਕਰਦੇ ਹੋ, ਚਾਰ ਪੰਜ ਸਾਲ ਚੰਗੀ ਤਰ੍ਹਾਂ ਜੱਚ ਕੇ ਕੰਮ ਕਰਦੇ ਹੋ, ਸੇਲ ਪਰਚੇਜ਼ ਹੋਰ ਕੰਮਾਂ ਕਾਰਾਂ 'ਚ ਜਦੋਂ ਤੁਸੀਂ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡਾ ਇੱਕ ਨਾਮ ਬਣ ਜਾਂਦਾ ਵੀ ਹਾਂ, ਇਹ ਬੰਦੇ ਕੋਲੇ ਚੰਗੇ ਘੋੜੇ ਜਾਂ ਘੋੜੀਆਂ ਹੁੰਦੇ ਆ, ਇਹ ਸੇਲ ਪਰਚੇਜ਼ ਅੱਛੀ ਕਰਦੇ ਆ, ਨਾਲੇ ਅੱਛੀ ਇਹਨਾਂ ਕੋਲੇ ਬਲੱਡ ਲਾਈਨ ਵੀ ਤਿਆਰ ਹੋ ਰਹੀ ਹੈ। ਜਦੋਂ ਤੁਹਾਡੇ ਬਾਰੇ ਲੋਕ ਚੰਗੀ ਤਰ੍ਹਾਂ ਜਾਣਨ ਲੱਗ ਗਏ ਵੀ ਇਹ ਘੋੜੀਆਂ 'ਚ ਇਹਨਾਂ ਦਾ ਚੰਗਾ ਤਜਰਬਾ ਹੋ ਗਿਆ, ਚਾਰ ਪੰਜ ਸਾਲ ਤੁਹਾਡੇ 'ਚੋਂ ਬਹੁਤ ਸਾਰੇ ਕਹਿਣਗੇ ਕੋਈ ਕੋਈ ਬਹੁਤ ਵੱਡੀ ਗੱਲ ਨਹੀਂ, ਸਾਡੇ ਤਾਂ ਬਜ਼ੁਰਗ ਰੱਖਦੇ ਆ ਰਹੇ ਆ, ਪੱਚੀ ਤੀਹ ਸਾਲ ਦਾ ਤਜਰਬਾ ਸਾਨੂੰ ਆ, ਅਸੀਂ ਤਾਂ ਹਜੇ ਤੱਕ ਨਹੀਂ ਰੱਖਣਾ ਸ਼ੁਰੂ ਕੀਤਾ। ਤਾਂ ਬਈ ਉਹ ਆਪਦਾ ਆਪਦਾ ਇੱਕ ਹਿਸਾਬ ਕਿਤਾਬ ਹੈ। ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਕੋਈ ਘੋੜਾ ਪਾਲੇ। ਘੋੜੇ ਨੂੰ ਚਲਾਉਣਾ, ਘੋੜੇ ਨੂੰ ਰੱਖਣਾ ਬਹੁਤ ਵੱਡਾ ਚੈਲੰਜ ਵੀ ਹੁੰਦਾ ਕਿ ਉਹਨੂੰ ਸੰਭਾਲਣ ਲਈ ਦੋ ਤਿੰਨ ਬੰਦੇ ਹਰ ਸਮੇਂ ਚਾਹੀਦੇ ਹੁੰਦੇ ਆ। ਇੱਕ ਪੰਜ ਸੱਤ ਸਾਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਤੁਸੀਂ ਮੈਨੂੰ ਲੱਗਦਾ ਹਰ ਸਟੱਡ ਫਾਰਮ ਨੇ ਆਪਦੇ ਤਿੰਨ ਚਾਰ ਪਲੇਟਫਾਰਮ 'ਤੇ ਤਾਂ I D ਆਪਦੇ ਬਣਾ ਰੱਖੀ ਆ, ਜਿੱਥੇ ਉਹ ਡੇਲੀ ਵੀਡੀਓ ਅਪਲੋਡ ਕਰਦੇ ਆ। ਉਹਨਾਂ 'ਚੋਂ ਫੇਮਸ ਤਾਂ ਆਹੀ ਆ ਜਾਂਦੇ ਆ। ਪਹਿਲਾਂ ਤਾਂ WhatsApp status ਹਰ ਕੋਈ ਲਾਉਂਦਾ ਜੇ ਘੋੜੀਆਂ ਲੈ ਕੇ ਆਉਂਦਾ ਜਾਂ ਵੇਚਦਾ। ਦੂਸਰਾ ਲਾ ਲਓ ਇੰਸਟਾਗ੍ਰਾਮ, ਫੇਸਬੁੱਕ, YouTube, ਕਿੰਨੇ ਚੈਨਲ ਹੈ ਲੋਕਾਂ ਨੇ, ਹਰੇਕ ਸਟੱਡ ਫਾਰਮ ਦਾ ਆਪਦਾ ਚੈਨਲ ਹੈ ਜਿੱਥੇ ਉਸ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਆ। ਤਾਂ ਚਾਰ ਪੰਜ ਸਾਲ ਜਦੋਂ ਤੁਸੀਂ ਇਸ 'ਚ ਲਾਉਂਦੇ ਹੋ ਤਾਂ ਅੱਜ ਦੇ ਟਾਈਮ 'ਤੇ ਬਹੁਤ ਮਸ਼ਹੂਰ ਹੋ ਜਾਂਦਾ ਬੰਦਾ, ਜੇ ਉਸ ਦੇ ਵਿੱਚ ਚੰਗੀ ਤਰ੍ਹਾਂ ਉਸਨੇ ਦਿਨ ਰਾਤ ਕੰਮ ਕੀਤਾ ਤਾਂ। ਠੀਕ ਹੈ, ਵੀਹ ਪੱਚੀ ਸਾਲ ਵਾਲੇ ਦੀ ਬਰਾਬਰੀ ਤਾਂ ਨਹੀਂ ਹੋ ਸਕਦੀ ਤਜਰਬੇ 'ਚ, ਪਰ ਫਿਰ ਵੀ ਇੱਕ ਇੰਨਾ ਕੁ ਬੰਦਾ ਸਿੱਖ ਜਾਂਦਾ ਕਿ ਉਹ ਘੋੜਾ ਇੱਕ ਸਟੈਲੀਅਨ ਤਿਆਰ ਕਰ ਸਕਦਾ ਕਿ ਜਿਹੜਾ ਤੁਹਾਨੂੰ ਦੁਨੀਆ 'ਚ ਮਸ਼ਹੂਰ ਕਰ ਦੇਵੇ। ਪਰ ਫਿਰ ਇਹਦੇ ਲਈ ਇਕੱਲਾ ਸਟੈਲੀਅਨ ਰੱਖਣਾ ਹੀ ਨਹੀਂ ਹੈ, ਸਟੈਲੀਅਨ ਨੂੰ ਚਲਾਉਣਾ ਵੀ ਹੁੰਦਾ। ਉਹ ਚਲਾਉਣ ਲਈ ਤੁਹਾਡੇ ਕੋਲੇ ਦੋ ਤਿੰਨ ਬੰਦੇ ਇਹੋ ਜਿਹੇ ਚਾਹੀਦੇ ਆ ਜਿਹੜੇ ਹਰ ਸਮੇਂ ਤਿਆਰ ਰਹਿਣ, ਜਿੱਥੇ ਵੀ ਮੰਡੀਆਂ 'ਚ ਲੈ ਕੇ ਜਾਣਾ। ਫਿਰ ਤੁਹਾਨੂੰ ਉੱਥੇ ਆਪਦੇ ਘਰੇ ਵੀ ਇਹੋ ਜਿਹੀ ਜਗ੍ਹਾ ਬਣਾਉਣੀ ਪੈਂਦੀ ਹੈ ਕਿ ਘੋੜੀਆਂ ਮੰਨ ਲਓ ਦੂਰ ਤੋਂ ਆਈਆਂ, ਉਹਨਾਂ ਨੂੰ ਰੱਖਣ ਲਈ, ਮੰਨ ਲਓ ਕੋਈ ਘੋੜੀ ਛੱਡ ਗਿਆ ਬਈ ਇੱਥੇ, ਜਦੋਂ ਤੱਕ ਘੋੜੀ ਹੀਟ 'ਚ ਆਊਗੀ ਉਦੋਂ ਤੁਸੀਂ ਘੋੜਾ ਦਿਖਾਓਗੇ, ਉਹ ਚੀਜ਼ਾਂ ਲਈ ਤਾਂ ਉੱਥੇ ਛੱਡ ਗਿਆ, ਹਫ਼ਤੇ ਬਾਅਦ ਲੈਣ ਆਉਂਦਾ ਜਾਂ ਚਾਰ ਦਿਨਾਂ ਬਾਅਦ ਲੈਣ ਆਉਂਦਾ। ਤੁਹਾਡੇ ਫਾਰਮ 'ਚ ਉਨੀ ਜਗ੍ਹਾ ਵੀ ਹੋਣੀ ਚਾਹੀਦੀ ਹੈ ਕਿ ਉੱਥੇ ਘੋੜੀ ਤੁਸੀਂ ਰੁਕਾ ਸਕੋ। ਤਾਂ ਬਹੁਤ ਸਾਰੇ ਇਹੋ ਜਿਹੀ ਚੀਜ਼ਾਂ ਜਿਨ੍ਹਾਂ ਵੱਲ ਵੱਲ ਤੁਹਾਨੂੰ ਧਿਆਨ ਰੱਖਣਾ ਪਊਗਾ ਜਦੋਂ ਤੁਸੀਂ ਘੋੜਾ ਰੱਖਦੇ ਹੋ। ਤਾਂ ਫਿਰ ਮੇਲਿਆਂ ਵਿੱਚ ਲੈ ਕੇ ਜਾਣਾ ਵੀ ਪੈਂਦਾ, ਠੀਕ ਹੈ, ਉਹਦਾ ਦਿਨ ਰਾਤ ਡਾਈਟ ਦਾ ਧਿਆਨ ਰੱਖਣਾ। ਐਵੇਂ ਤਾਂ ਨਹੀਂ ਕਹਿੰਦੇ ਕਿ ਸਾਨ੍ਹ ਅਤੇ ਭਲਵਾਨ ਤਾਂ ਭਈ ਹਰੇਕ ਘਰੇ ਤਿਆਰ ਨਹੀਂ ਹੁੰਦੇ, ਬਹੁਤ ਔਖੇ ਆ ਤਿਆਰ ਕਰਨੇ। ਤਾਂ ਜਿਹੜੇ ਤਿਆਰ ਕਰਦੇ ਆ ਸਟੈਲੀਅਨ, ਉਹਨਾਂ ਤੋਂ ਪੁੱਛੋ ਕਿ ਕਿੰਨੀ ਮਿਹਨਤ ਲੱਗਦੀ ਹੈ। ਤਾਂ ਇਸ ਲਈ ਮੈਂ ਕਿਹਾ ਵੀ ਕਦੋਂ ਰੱਖਣਾ ਚਾਹੀਦਾ, ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਜੇ, ਤੁਹਾਡੇ ਕੋਲੇ ਆਪਦੇ ਕੋਲੇ ਛੇ ਸੱਤ ਘੋੜੀਆਂ ਜਿਨ੍ਹਾਂ 'ਤੇ ਤੁਸੀਂ ਘੋੜਾ ਛੱਡ ਕੇ ਪਹਿਲਾਂ ਰਿਜ਼ਲਟ ਲੈ ਕੇ ਆਏ ਹੋ, ਉਹਨੂੰ ਮੰਡੀ 'ਚ ਪੇਸ਼ ਕੀਤਾ ਵੀ ਆਹ ਸਾਡੇ ਘੋੜੇ ਦੇ ਆਹ ਰਿਜ਼ਲਟ ਆ ਰਹੇ ਆ। ਉਸ ਤੋਂ ਬਾਅਦ ਕਿੱਥੇ ਜਾ ਕੇ ਘੋੜਾ ਚੱਲਦਾ, ਉਹ ਵੀ ਕਿਸਮਤ ਅਤੇ ਮਿਹਨਤ 'ਤੇ ਤਾਂ ਡਿਪੈਂਡ ਹੈ ਹੀ ਬਈ। ਤਾਂ ਪੰਜ ਸੱਤ ਸਾਲਾਂ 'ਚ ਤੁਹਾਡਾ ਇੰਨਾ ਸਰਕਲ ਬਣ ਜਾਂਦਾ ਘੋੜਾ ਲਾਈਨ ਦੇ ਵਿੱਚ ਕਿ ਤੁਹਾਨੂੰ ਹਰ ਕੋਈ ਜਾਣਨ ਲੱਗ ਜਾਂਦਾ। ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦੇ ਕੋਲੇ ਘੋੜਾ ਰੱਖਿਆ ਤਾਂ ਇਹਦੇ ਕੋਲੇ ਚੱਲੇਗਾ ਵੀ ਬਹੁਤ ਚੰਗਾ ਘੋੜਾ ਹੈ। ਘੋੜੇ 'ਚ ਵੀ ਉਹ ਜਿਹੇ ਫੀਚਰ ਹੋਣੇ ਚਾਹੀਦੇ।